ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਦਾ। ਮੇਰੀ ਫੈਮਿਲੀ ਆਪਣੇ ਆਪਣੇ ਕੰਮਾਂ ਤੇ ਚਲੇ ਗਈ ਆ, ਬੱਚੇ ਸਕੂਲ ਚਲੇ ਗਏ ਤੇ ਸਹਿਜ ਪਾਪਾ ਆਪਣਾ ਕੰਮ ਤੇ ਚਲੇ ਗਏ। ਤੁਸੀਂ ਕਹਿਣਾ ਰੋਜ਼ ਇੱਕੋ ਗੱਲ ਕਹਿੰਦੀ ਆ ਸਵੇਰੇ ਸਵੇਰੇ। ਜੀ ਦੇਖੋ, ਹੁਣ ਇਹੀ ਗੱਲ ਕਹੂੰਗੀ ਵੀ ਭਾਈ ਉਹ ਚਲੇ ਗਏ, ਮੈਂ ਰਹਿ ਗਈ ਇਕੱਲੀ। ਤੇ ਇੱਧਰ ਮੇਰੀ ਨਾ ਮਲਾਈ ਇਕੱਠੀ ਹੋਈ ਹੋਈ ਸੀਗੀ ਕਾਫੀ ਜ਼ਿਆਦਾ, ਕਿਉਂਕਿ ਮੇਰੀ ਮਸ਼ੀਨ ਖਰਾਬ ਹੋਈ ਹੋਈ ਸੀਗੀ। ਕੱਲ੍ਹ ਵੀਰਾ ਦੇ ਕੇ ਗਿਆ, ਪੂਰੇ 10 ਦਿਨਾਂ ਬਾਅਦ, ਮੈਨੂੰ ਤਾਂ ਲੱਗਦਾ ਬੱਧੇ 10-15 ਦਿਨਾਂ ਬਾਅਦ ਕੱਲ੍ਹ, ਹਨਾ। ਫਿਰ ਮੇਰੀ ਮਲਾਈ ਇਕੱਠੀ ਹੋਈ ਆ। ਮੈਨੂੰ ਇਹ ਆ ਵੀ ਹੁਣ ਮੇਰਾ ਖਤਮ ਹੋਣ ਵਾਲਾ ਘਿਓ, ਮੈਨੂੰ ਇਹ ਆ ਵੀ ਮੈਂ ਹੁਣ ਇਹਨੂੰ ਅੱਜ ਰਿੜਕ ਦੇਵਾਂ। ਕੰਮ ਹੈਗੇ ਨੇ ਬਹੁਤ। ਮੈਂ ਰੋਟੀ ਆਪਣੀ ਖਾ ਲਈ। ਜੀਰੇ ਵਾਲੇ ਆਲੂ ਬਣਾਏ ਸੀਗੇ ਆਪਾਂ ਨੇ। ਫਿਨਿਸ਼ ਹੋ ਗਈ ਸਬਜ਼ੀ, ਫਿਨਿਸ਼ ਹੋ ਗਈ। ਤੇ ਬੱਚੇ ਵੀ ਅੱਜ ਸਕੂਲ ਤੋਂ ਜਲਦੀ ਆਉਣਗੇ, ਅੱਜ ਇਹਨਾਂ ਨੂੰ ਹੌਲੀਡੇ ਨਹੀਂ ਹੈਗੀ। ਵੈਸੇ ਤਾਂ ਅੱਜ ਪੰਜਾਬ ਬੰਦ ਆ ਕਾਫੀ ਜ਼ਿਆਦਾ, ਮਤਲਬ ਕਿ ਉਹ ਆ ਕਾਫੀ ਜਗ੍ਹਾ ਤੇ ਛੁੱਟੀਆਂ ਨੇ ਸਕੂਲਾਂ ਨੂੰ, ਬਟ ਇਹਨਾਂ ਦੇ ਸਕੂਲ ਨੂੰ ਨਹੀਂ ਹੈਗੀ। ਇਹਨਾਂ ਦਾ ਅੱਜ ਹਾਫ ਡੇ ਆ, ਇਹਨਾਂ ਨੇ ਆ ਜਾਣਾ ਅੱਜ 1:15 ਵਜੇ ਤੱਕ ਆ ਜਾਣਗੇ। ਅਭੀ ਸਹਿਜ ਨਹੀਂ, ਹਾਂ, 1:15 ਵਜੇ ਤੱਕ ਆ ਜਾਣਗੇ। ਮੇਰੀ ਇੰਨੀ ਮਲਾਈ ਇਕੱਠੀ ਹੋ ਗਈ, ਮੈਂ ਹੁਣ ਉੱਦਾਂ ਹੀ ਟਾਈਮ ਲੱਗਦਾ ਫਿਰ ਜਿਹੜੀ ਚੀਜ਼ ਚਾਹੇ ਥੋੜ੍ਹੀ ਜਿਹੀ ਨੂੰ ਆਪਾਂ ਕਰ ਲੈਂਦੇ ਹਾਂ, ਫਿਰ ਥੋੜ੍ਹੀ ਨੂੰ ਹੀ ਟਾਈਮ ਘੱਟ ਲੱਗਦਾ। ਹਲੇ ਵੀ ਮੈਨੂੰ ਪਤਾ ਨਹੀਂ, ਮੈਂ ਪਾ ਤਾਂ ਲਈ ਹੁਣ, ਆਈ ਨਹੀਂ ਪਤਾ ਵੀ ਚੱਲੂ, ਮੈਂ ਚਲਾ ਕੇ ਨਹੀਂ ਦੇਖੀ। ਚਲੋ ਦੇਖਦੇ ਹਾਂ ਕੀ ਬਣਦਾ। ਤੇ ਇਹ ਕੰਮ ਮੈਨੂੰ ਬਹੁਤ ਕਾਣ ਤੋਂ ਆਉਂਦੀ ਆ। ਇਹ ਤਾਂ ਕੰਮ ਪਾਣੀ ਗਰਮ ਹੋਵੇ ਨਾ, ਪਾਣੀ ਗਰਮ ਵਾਲੀ ਉਂਗਲ ਟੂਟੀ ਚੱਲਦੀ ਆ। ਬਸ ਮੇਰੇ ਮਨ ਚ ਆਇਆ ਵੀ ਸ਼ਾਰਟ ਮਾਰਦੀ ਆ। ਕੱਲ੍ਹ ਜਦੋਂ ਵੀਰ ਆਇਆ ਸੀ ਉਦੋਂ ਲਾਈਟ ਨਹੀਂ ਸੀਗੀ ਜਦੋਂ ਦੇਖਣ ਆਇਆ, ਕਿਉਂਕਿ ਲਾਈਟ ਤੋਂ ਬਿਨਾਂ ਫਿਰ ਇਹਦਾ ਪਲੱਗ ਦਾ ਪਤਾ ਨਹੀਂ ਸੀ ਲੱਗਣਾ ਵੀ ਸ਼ਾਰਟ ਕਿਉਂ ਮਾਰਦੀ ਆ, ਵੀ ਕੋਈ ਪਲੱਗ 'ਚ ਤਾਂ ਨਹੀਂ ਪ੍ਰੋਬਲਮ, ਕਿਉਂਕਿ ਮੈਨੂੰ ਫਰਿੱਜ ਤੋਂ ਵੀ ਲੱਗਿਆ ਵੀ ਫਰਿੱਜ ਨੇ ਵੀ ਸ਼ਾਰਟ ਮਾਰੀ ਆ। ਚਲੋ, ਇਹ ਤਾਂ ਉਹਦੇ 'ਚ ਵਧੀਆ ਲੱਗਦੇ ਨੇ, ਤੇ ਮਤਲਬ ਗਰਮ ਪਾਣੀ 'ਚ ਧੋਣ ਨੂੰ ਹੱਥ ਹੁੱਥ ਵਧੀਆ ਰਹਿੰਦੇ ਨੇ।
ਨਹੀਂ ਤਾਂ ਹੁਣ ਚਿਪਕ ਜਿਹੇ ਜਾਂਦੇ ਨੇ, ਚਿਪਕੂ ਚਿਪਕੂ ਹੋ ਜਾਂਦਾ ਪੂਰਾ। ਹੁਣ ਆਹ ਭਰ ਗਿਆ, ਦੇਖ ਲਓ, ਇੰਨੀ ਮਲਾਈ ਇਕੱਠੀ ਹੋਈ ਪਈ ਸੀਗੀ। ਜੇ ਇਹੀ ਵੀਰਾ ਮੈਨੂੰ ਪਹਿਲਾਂ ਦੇ ਜਾਂਦਾ ਹਫਤਾ ਮੇਰੀ ਮਸ਼ੀਨ, ਮੇਰੀ ਇੰਨੀ ਮਲਾਈ ਇਕੱਠੀ ਨਹੀਂ ਸੀ ਹੋਣੀ, ਇੰਨਾ ਟਾਈਮ ਨਹੀਂ ਸੀ ਲੱਗਣਾ। ਚਲੋ ਜੀ, ਹੁਣ ਮੈਂ ਪਹਿਲਾਂ ਮਲਾਈ ਰਿੜਕ ਕੇ ਆਹ ਭਾਂਡੇ ਦਿਖਾਵਾਂ ਤੁਹਾਨੂੰ। ਆਹ ਤਾਂ ਭਾਂਡਿਆਂ ਦਾ ਵੀ ਗਰਾ ਲੱਗਿਆ ਹੋਇਆ। ਦੇਖੋ, ਆਹ ਦੇਖੋ, ਪੂਰਾ ਬਾਹਰ ਤੱਕ ਆਏ ਪਏ ਨੇ, ਪੂਰਾ ਭਰਿਆ ਪਿਆ ਹੈ। ਅੱਜ ਤਾਂ ਇੰਨਾ ਜ਼ਿਆਦਾ ਗਾਹ ਪਿਆ ਪਿਆ। ਚਲੋ ਮੈਂ ਕਰਕੇ ਤੁਹਾਨੂੰ ਫਿਰ ਮਿਲਦੀ ਹਾਂ, ਮਤਲਬ ਕਿ ਆ ਮੈਂ ਮਲਾਈ ਰਿੜਕ ਲਵਾਂ, ਫਿਰ ਤੁਹਾਨੂੰ ਮੈਂ ਮਿਲਦੀ ਹਾਂ ਬਾਅਦ 'ਚ।
ਹਾਂਜੀ, ਇੱਥੇ ਮੈਂ ਆ ਗਈ ਸੀਗੀ, ਮੈਂ ਝਾੜੂ ਪੋਚੇ ਲਗਾ ਤੇ ਸੀਗੇ, ਕਿਚਨ ਵੀ ਆਪਣੀ ਸਾਫ਼ ਕਰ ਲਈ ਸੀ, ਭਾਂਡੇ ਵਗੈਰਾ ਮਾਂਜ ਲਏ ਸੀਗੇ। ਪਰ ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਮਲਾਈ ਰਿੜਕਦੀ ਹਾਂ, ਮਲਾਈ ਸੀਗੀ ਠੰਡੀ, ਫਿਰ ਮੈਂ ਕਿਹਾ ਚਲੋ ਇਹਨੂੰ ਮੈਂ ਥੋੜ੍ਹਾ ਕੁ ਟਾਈਮ ਲਈ ਰੱਖ ਦਿੰਦੀ ਹਾਂ, ਉਸ ਤੋਂ ਬਾਅਦ ਰਿੜਕ ਲੂੰਗੀ। ਵੀ ਹੁਣ ਮੈਂ ਤੱਤੇ ਠੰਡੇ ਪਾਣੀ ਪਾਉਂਗੀ, ਫਿਰ ਨਾ ਟਾਈਮ ਵੇਸਟ ਆ। ਮੈਂ ਕਿਹਾ ਓਨੇ ਨੂੰ ਮੈਂ ਹੋਰ ਸਾਰੇ ਕੰਮ ਕਰ ਲੈਂਦੀ ਹਾਂ। ਇੱਥੇ ਲੱਗ ਗਈ ਸੀਗੀ ਮੈਂ ਝਾੜੂ ਕੱਢ ਲਿਆ ਸੀਗਾ, ਮੈਂ ਪੋਚਾ ਲਗਾਉਣ ਲੱਗ ਗਈ ਸੀਗੀ। ਜਦੋਂ ਮੈਂ ਕੱਪੜੇ ਧੋਂਦੀ ਹੁੰਦੀ ਹਾਂ, ਉਦੋਂ ਤਾਂ ਫਿਰ ਮੈਂ ਪਾਣੀ ਓ ਮਾਰ ਦਿੰਦੀ ਹੁੰਦੀ ਹਾਂ, ਧੋ ਦਿੰਦੀ ਹੁੰਦੀ ਹਾਂ ਵਿਹੜੇ ਨੂੰ। ਮਤਲਬ ਕਿ ਜਿਸ ਦਿਨ ਕੱਪੜੇ ਨਹੀਂ ਧੋਣੇ ਹੁੰਦੇ, ਫਿਰ ਮੈਂ ਆਪਣਾ ਪੋਚਾ ਲਗਾ ਦਿੰਦੀ ਹਾਂ। ਅਤੇ ਉੱਧਰ ਆਪਾਂ ਰਜ਼ਾਈ ਆਪਣੀ ਧੁੱਪ ਦੇ ਵਿੱਚ ਪਾਤੀ ਸੀਗੀ। ਹੁਣ ਤਾਂ ਰਜ਼ਾਈ, ਸੌਰੀ, ਹੁਣ ਤਾਂ ਧੁੱਪ ਆਪਣੇ 7 ਵਜੇ ਨਿਕਲ ਜਾਂਦੀ ਹੈ, ਇੰਨੀ ਤੇਜ਼ ਧੁੱਪ ਨਿਕਲ ਜਾਂਦੀ ਹੈ ਨਾ ਵੀ ਵਿਹੜੇ 'ਚ ਐਂ 7 ਵਜੇ ਪੂਰੀ ਧੁੱਪ ਆਈ ਹੋਈ ਹੁੰਦੀ ਆ। ਅਤੇ ਗਰਮੀ ਵੀ ਇੰਨੀ ਜ਼ਿਆਦਾ ਲੱਗਣ ਲੱਗ ਗਈ, ਹੁਣ ਤਾਂ ਐਂ ਹੁੰਦਾ ਵੀ ਕੱਪੜੇ ਪਤਲੇ ਪਤਲੇ ਸੂਟ ਕੱਢ ਲਈਏ, ਬਟ ਹਜੇ ਨਹੀਂ ਕੱਢਦੇ ਹੈਗੇ, ਹਜੇ ਥੋੜ੍ਹੇ ਕੁ ਦਿਨ ਹੋਰ ਪੈਣਗੇ, ਕਿਉਂਕਿ ਹਜੇ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ ਵੀ ਕਿਵੇਂ ਦਾ ਹੋ ਜਾਵੇ। ਫਿਰ ਆਹੀ ਜਾਂਦੀ ਠੰਡ ਬਿਮਾਰ ਕਰਦੀ ਆ ਆਪਾਂ ਨੂੰ, ਜਾਂਦੀ ਠੰਡ ਹੀ ਲੱਗਦੀ ਹੈ ਜਦੋਂ ਆਪਾਂ ਇੱਕ ਲਖਤ ਕੱਪੜੇ ਸਾਰੇ ਖੋਲ੍ਹ ਦਿੰਦੇ ਹਾਂ, ਮਤਲਬ ਕਿ ਵੀ ਗਰਮੀ ਮੰਨਣ ਲੱਗ ਜਾਂਦੇ ਹਾਂ। ਅਤੇ ਹਜੇ ਤਾਂ ਮਤਲਬ ਕਿ ਮੋਟੇ ਸੂਟ ਇਕੱਲੇ ਪੈਣਗੇ, ਕੋਟੀਆਂ ਵਗੈਰਾ ਤਾਂ ਚਲੋ ਦਿਨ ਦੇ ਵਿੱਚ ਨਹੀਂ ਪੈਂਦੀਆਂ, ਅਤੇ ਸ਼ਾਲ ਵਗੈਰਾ ਸਵੇਰ ਸ਼ਾਮ ਤਾਂ ਲੈ ਹੁੰਦੀ ਆ। ਅਤੇ ਸਵੇਰੇ ਵੀ ਠੰਡ, ਜਦੋਂ ਬੱਚੇ ਸਕੂਲ ਜਾਂਦੇ ਨੇ ਉਦੋਂ ਵੀ ਕਾਫੀ ਠੰਡੀ ਹਵਾ ਚੱਲਦੀ ਹੁੰਦੀ ਆ। ਅਤੇ ਬਸ ਇੱਥੇ ਹੁਣ ਆਪਾਂ ਪੋਚੇ ਲਗਾ ਕੇ ਫਿਰ ਮੈਨੂੰ ਹੁਣ ਇੱਥੇ ਆ ਗਈ ਸੀਗੀ ਆਂਟੀ ਦੀ ਕਾਲ, ਹੈ ਨਾ, ਪੋਚੇ ਲਗਾਉਂਦੀ ਲਗਾਉਂਦੀ ਨੂੰ ਆਂਟੀ ਕਹਿੰਦੇ ਵੀ ਜਿਨ੍ਹਾਂ ਨੂੰ ਮੈਂ ਸੂਟ ਦਿੱਤੇ ਹੋਏ, ਕਹਿੰਦੇ ਵੀ ਇੱਕ ਵਾਰ ਟਰਾਈ ਕਰ ਜਾ, ਕਿਉਂਕਿ ਮੈਂ ਥੋੜ੍ਹੀ ਜਿਹੀ ਮੋਟੀ ਹੋ ਚੁੱਕੀ ਹਾਂ, ਤਾਂ ਕਰਕੇ ਕਹਿੰਦੇ ਵੀ ਟਰਾਈ ਕਰਕੇ ਦੇਖ ਜਾ ਵੀ ਆਪਣਾ ਪਾ ਕੇ, ਹੈ ਨਾ, ਵੀ ਜੇ ਤੈਨੂੰ ਠੀਕ ਲੱਗਦਾ ਫਿਰ ਠੀਕ ਆ, ਨਹੀਂ ਫਿਰ ਥੋੜ੍ਹਾ ਜਿਹਾ ਹੋਰ ਲੂਜ਼ ਕਰ ਦਾਂਗੇ। ਫਿਰ ਮੈਂ ਇਸ ਤੋਂ ਬਾਅਦ ਪੋਚੇ ਵਗੈਰਾ ਲਗਾ ਕੇ ਚਲੇ ਗਈ ਸੀਗੀ। ਹਜੇ ਮੇਰੇ ਕੱਪੜੇ ਤੈਅ ਕਰਨ ਨੂੰ ਪਏ ਸੀਗੇ ਕਾਫੀ ਜ਼ਿਆਦਾ ਅੰਦਰ, 2 ਦਿਨਾਂ ਦੇ ਧੋਏ ਹੋਏ ਸੀਗੇ, ਢੇਰ ਲੱਗਿਆ ਹੋਇਆ ਸੀਗਾ ਕੱਪੜਿਆਂ ਦਾ ਤੈਅ ਕਰਨ ਨੂੰ ਬਸ। ਕਿਉਂਕਿ ਜਦੋਂ ਆਪਾਂ ਕਿਤੇ ਜਾਣਾ ਆਉਣਾ ਹੁੰਦਾ, ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ। ਜਿਵੇਂ ਹੁਣ ਸਾਡੇ ਪਾਠ ਵੀ ਸੀਗਾ ਗੁਆਂਢੀਆਂ ਦੇ, ਇੱਦਾਂ ਆਉਣ ਜਾਣ ਕਰਕੇ ਨਾ ਖੰਨੇ ਚਲੇ ਗਏ ਸ਼ੋਪਿੰਗ ਕਰਨ, ਫਿਰ ਬਸ ਟਾਈਮ ਨਹੀਂ ਲੱਗਦਾ ਹੈਗਾ ਇਕੱਲਿਆਂ ਨੂੰ। ਉਹਦੇ ਕਰਕੇ ਨਾ ਇਕੱਠੇ ਹੋ ਗਏ ਸੀਗੇ, ਜ਼ਿਆਦਾ ਦਿਨ ਦੇ ਨਹੀਂ ਸੀਗੇ, 2 ਦਿਨਾਂ ਦੇ ਕੱਪੜੇ ਹੀ ਸੀਗੇ ਵੈਸੇ। ਕਿਉਂਕਿ ਹੁਣ ਜਦੋਂ ਮੈਂ ਜਿਹੜੀਆਂ ਕੋਟੀਆਂ ਇੱਕ ਇੱਕ ਵਾਰ ਪਾ ਕੇ ਰੱਖੀਆਂ ਹੋਈਆਂ ਸੀਗੀਆਂ, ਫਿਰ ਮੈਂ ਉਹ ਵੀ ਵਾਸ਼ ਕਰਤੀਆਂ। ਮੈਂ ਕਿਹਾ ਚਲੋ ਵੀ ਸਾਰੀਆਂ ਹੁਣ ਮੈਂ ਵਾਸ਼ ਕਰ ਦਿੰਦੀ ਹਾਂ, ਜੇ ਲੋੜ ਪਈ ਤਾਂ ਪਾਵਾਂਗੇ, ਨਹੀਂ ਤਾਂ ਫਿਰ ਆਪਣਾ ਰੱਖ ਲਾਂਗੇ ਇਹਨਾਂ ਨੂੰ, ਹੈ ਨਾ।
ਤਾਂ ਕਰਕੇ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਨੇ ਆ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅਤੇ ਇਸ ਤੋਂ ਬਾਅਦ ਜੀ ਫਿਰ ਮੇਰੀ ਜਠਾਣੀ ਦੀ ਕਾਲ ਆ ਗਈ ਸੀਗੀ, ਫਿਰ ਉਹ ਵੀ ਆਈ ਹੋਈ ਸੀਗੀ, ਜਿਨ੍ਹਾਂ ਕੋਲ ਬੇਟੀ ਹੋਈ ਸੀਗੀ, ਅਤੇ ਉਹ ਵੀ ਆਈ ਹੋਈ ਸੀਗੀ। ਫਿਰ ਉਹ ਕਹਿੰਦੀ, ਦੀਦੀ ਵੀ ਤੁਸੀਂ ਮਾਸੀ ਕੋਲੇ ਆ ਜਾਓ, ਵੀ ਜੇ ਫਿਰ ਮੈਂ ਇੱਧਰ ਵੀ ਆਈ ਵੀ ਉਨਾ ਟਾਈਮ ਆਪਾਂ ਨੂੰ ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਕਿਉਂਕਿ ਜਾ ਕੇ ਵੀਰੇ ਨੇ ਫਿਰ ਧਾਰਾਂ ਵਗੈਰਾ ਚੋਂ ਕੱਢਣੀਆਂ ਸੀਗੀਆਂ। ਅਤੇ ਕਹਿੰਦੀ ਵੀ ਦੀਦੀ ਮਾਸੀ ਵੱਲ ਹੀ ਆ ਜਾਓ, ਵੀ ਆਪਾਂ ਉੱਥੇ ਬੈਠ ਕੇ ਦੋ ਘੜੀ ਗੱਲਾਂ ਕਰ ਲਾਂਗੇ, ਵੀ ਜੇ ਮੈਂ ਮਾਸੀ ਕੋਲ ਬੈਠੀ ਫਿਰ ਤੁਹਾਡੇ ਕੋਲ ਆਈ ਵੀ ਇੰਨਾ ਟਾਈਮ ਨਹੀਂ ਹੈਗਾ, ਹੈ ਨਾ, ਵੀ ਆਪਾਂ ਇੱਕ ਜਗ੍ਹਾ 'ਤੇ ਬੈਠ ਕੇ ਗੱਲਾਂ ਕਰ ਲੈਂਦੇ ਹਾਂ, ਆਪਣੀਆਂ ਸਲਾਹਾਂ ਕਰ ਲੈਂਦੇ ਹਾਂ ਵਿਆਹ ਦੀਆਂ, ਹੈ ਨਾ। ਤਾਂ ਕਰਕੇ ਫਿਰ ਮੈਂ ਮਾਸੀ ਵੱਲ ਚਲੇ ਗਈ ਸੀਗੀ। ਕੱਪੜੇ ਕੁੱਪੜੇ ਤੈਅ ਕਰਕੇ ਫਿਰ ਮੈਂ ਮਾਸੀ ਵੱਲ ਚਲੇ ਗਈ ਸੀਗੀ। ਆ ਕੇ ਫਿਰ ਮੇਰੇ ਤੋਂ ਕੋਈ ਵੀਡੀਓ ਸ਼ੂਟ ਨਹੀਂ ਸੀ ਹੋਈ। ਬਸ ਜਿੱਥੇ ਤੱਕ ਕੱਪੜੇ ਮੈਂ ਆਪਣੇ ਤੈਅ ਕਰੂੰਗੀ, ਉੱਥੇ ਤੱਕ ਹੀ ਵੀਡੀਓ ਸੀਗੀ। ਆ ਕੇ ਫਿਰ ਮੇਰਾ ਬਸ ਦਿਲ ਨਹੀਂ ਕੀਤਾ ਹੈਗਾ। ਬਸ ਆ ਕੇ ਫਿਰ ਮੈਂ ਤੁਹਾਨੂੰ ਪਤਾ ਦਾਲ ਸਬਜ਼ੀ ਦਾ ਹੋ ਜਾਂਦਾ ਏ। ਅਤੇ ਇੱਥੇ ਲੱਗ ਗਿਆ ਜੀ ਆਪਣਾ ਪੋਚਾ।
ਦੀਦੀ ਹੋਣੀ ਆ ਗਏ ਸਕੂਲ ਤੋਂ, ਟਾਈਮ ਹੋ ਗਿਆ 12:45 ਦਾ, ਕਿਉਂਕਿ ਪਹਿਲਾਂ ਹੀ ਆਉਣਾ ਸੀ ਇਹਨਾਂ ਨੇ ਅੱਜ। ਦੀਦੀ ਦਾ ਪਾਰਸਲ ਵੀ ਆ ਗਿਆ।
ਫੋਰ ਪੀਰੀਅਡ ਲੱਗਣਾ ਮਮਾ।
ਲਿਆਓ ਪੈਸੇ, ਕੱਢੋ ਪੈਸੇ, ਪੈਸਾ ਦੋ ਮੇਰਾ ਪੈਸਾ।
हमके पास नहीं है पैसा।
हमारा पैसा लगा है पैसा। तुम ही पैसा दे मेरा, तुम ही दे दे, दोनों जाने दो ਮੇਰੇ ਪੈਸੇ।
ਮੈਂ ਨਹੀਂ ਦਿੰਦਾ।
ਦੀਦੀ ਕਿੰਨੀਆਂ ਨੇ ਇਹ?
ਦੋ ਦੋ।
ਦੀਦੀ ਇਹ ਵੀ ਦੇਖੀ ਇੱਥੇ ਹੀ ਰੁਲਦੀਆਂ ਫਿਰਨੀਆਂ ਨੇ। ਦੀਦੀ ਨੇ ਤਾਂ ਮੇਰੀਆਂ ਨਹੀਂ, ਆ ਵੀ ਮੋਟਰ ਬੰਦ ਕਰਕੇ ਪੁੱਤ। ਦੀਦੀ ਨੇ ਤਾਂ ਮੇਰੀਆਂ ਨਹੀਂ ਛੱਡੀਆਂ ਹੈਗੀਆਂ। ਪਾਪਾ ਨੇ ਇੰਨੇ ਸੋਹਣੇ ਸੋਹਣੇ ਦਿੱਤੇ ਹੋਏ ਸੀ ਗਿਫਟ ਸਾਰੇ, ਦੀਦੀ ਨੇ ਮੇਰੀਆਂ ਚੱਕ ਚੱਕ ਕੇ ਤੋੜ ਮਰੋੜ ਕੇ ਸਿੱਟਤੀਆਂ। ਇੱਕ ਮੈਂ ਲਾ ਲੂੰਗੀ ਦੀਦੀ, ਇੱਕ ਤੂੰ ਲਾ ਲਈ।
ਨਾ ਨਾ ਨਾ।
ਮੈਂ ਤਾਂ ਵੈਸੇ ਹੀ ਨਹੀਂ ਲਾਉਂਦੀ ਵਾਚ, ਮੈਨੂੰ ਸ਼ੌਂਕ ਨਹੀਂ ਵਾਚ ਲਾਉਣ ਦਾ ਇੰਨਾ ਜ਼ਿਆਦਾ।
ਲਿਆ ਮੈਂ ਖੋਲ ਨੋ।
ਲਿਆ ਦੀਦੀ, ਪਰ ਮੈਂ ਲਾਉਂਗੀ। ਦੀਦੀ ਮੈਂ ਲਾਉਂਗੀ, ਦੀਦੀ ਮੈਂ ਲਾਉਂਗੀ, ਮੈਂ ਵਾਚ ਲਾਉਂਗੀ, ਦੀਦੀ ਮੈਂ ਵਾਚ ਲਾਉਂਗੀ।
ਨਹੀਂ ਲਾਉਂਗੀ, ਨਹੀਂ ਲਾਉਂਗੇ, ਨਹੀਂ ਲਾਉਂਗੇ।
ਚੱਲ ਕੋਈ ਨੀ। ਕਲਰ ਕਿੰਨੇ ਪਿਆਰੇ ਨੇ, ਦੇਖਿਆ ਤਾਂ ਜੀ।
ਬਹੁਤ। ਇੱਕ ਗ੍ਰੇ ਹੈ, ਇੱਕ ਹੋਰ ਪੀਚ। ਮੈਂ ਆਪਣੇ ਫੇਵਰੇਟ ਕਲਰ
ਪੀਚ ਪੀਚ ਮੇਰੇ, ਓ ਮਾਈ ਗॉड, ਫਿਰ ਤਾਂ ਮੈਂ ਇੱਕ ਪੱਕੀ ਲਾਉਂਗੀ ਪੀਚ।
ਲਾ ਲਈ।
ਪੀਚ ਮੈਂ ਲਾਉਂਗੀ, ਪੀਚ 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 ਪੀਚ।
ਮਮਾ ਦੇਖੋ, ਮੈਂ ਆਪਣੀ ਘੜੀ ਲਿਆਂਦੀ ਸੀ।
ਅਭੀ ਉਹ ਲੈ ਕੇ ਆ ਘਰ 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 ਤੋਂ ਲੈ ਕੇ ਆਈ।
ਜਾ ਲੈਣੇ ਮੈਨੂੰ, ਜਾਂ ਮੈਂ ਆਪਣੀ ਘੜੀ ਲਿਆਂਦੀ।
ਤੁਹਾਨੂੰ ਸੱਚੇ ਮਿਲਣੀਆਂ ਨਹੀਂ ਹੈਗੀਆਂ, ਪਾਪਾ ਨੇ ਲੁਕੋ ਕੇ ਰੱਖ ਦੇਣੀਆਂ।
ਨੋ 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 ਨੋ, ਵੀ ਸਿੰਪਲ ਹੈ।
ਲਿਆ ਲਿਆ, ਅਭੀ ਦੀ ਵੀ ਲੁਕੋ ਕੇ ਰੱਖਦੀ ਪਾਪਾ।
ਮੇਰੀ ਵੀ ਦੇ ਦੋ, ਮੇਰੀ ਵੀ ਦੋ।
ਪਾਪਾ ਕਹਿੰਦੇ ਪੇਪਰਾਂ ਤੋਂ ਬਾਅਦ ਮਿਲਣੀ। ਪਾਪਾ ਕਹਿੰਦੇ ਪੇਪਰਾਂ ਤੋਂ ਬਾਅਦ ਮਿਲੇਗੀ।
ਉਹ ਖਾਤੀ ਨਾ ਵੱਜੀ ਸੀ।
ਪਹਿਲਾਂ ਪਾ ਪੂ ਦੇਖੀ।
ਪਲੀਜ਼।
ਇੱਕ ਦੀਦੀ ਘਟੀਆ ਜੀ ਹੋਊ, ਦੇਖੀ, ਇੱਕ ਠੀਕ ਹੋਊ।
ਇੱਕ ਘਟੀ ਹੈ ਸ਼ਾਇਦ।
ਮੈਨੂੰ ਪਤਾ, ਮੈਨੂੰ ਪਤਾ ਹੈ, ਇੱਕ ਨੇ ਕਰਦੇ ਨੇ। ਇੱਕ ਫਲਿੱਪਕਾਰਟ ਵਾਲੀ ਜਦੋਂ ਅਸੀਂ ਬੈਲਟ ਮੰਗਾਈਆਂ ਸੀ ਨਾ, ਮੈਂ ਤੇ ਪਾਪਾ ਨੇ ਬੈਲਟਾਂ, ਇੱਕ ਬੈਲਟ ਸਹੀ ਸੀਗੀ
ਇੱਕ ਦੋ ਯਾਰ ਇਹਨਾਂ ਨੇ ਪੈਕਿੰਗ ਹੀ ਨਹੀਂ ਕੀਤੀ।
ਇਹਦੀ
ਵਧੀਆ, ਇੱਕ ਬੈਲਟ ਇਦਾਂ ਦੀ, ਨਾਲੇ ਫਿਰ ਚੇਂਜ ਵੀ ਕਰੀ ਆ ਵੀ ਇਹ ਠੀਕ ਮੋੜੋ ਸਾਨੂੰ, ਤੇ ਫਿਰ ਵੀ ਉਹੋ ਜਿਹੀ ਆਈ ਆ। ਰੀਸ ਨਹੀਂ ਕੋਈ ਮਾਂ ਦੀ। ਉਹੀ ਨਾ ਦਿਖਾਈ ਤੇ ਕਿੰਨੀ ਕੁ ਗੰਦੀ ਕੁ ਚੋਇਸ ਆ ਤੇਰੀ। ਮੈਂ ਤਾਂ ਦੇਖੀ ਵੀ ਨਹੀਂ ਹੈਗੀ ਕਿਹੜੀ ਮੰਗਾਈ ਸੀਗੀ। ਉਹੀ ਕਹਾ ਜੀ ਮੰਗਾਈ ਦੀਦੀ।
ਬਹੁਤ ਸੋਹਣੀ ਆ।
ਚੱਲ ਠੀਕ ਆ ਭੈਣੇ, ਆਹ ਤਾਂ ਸੂਟ ਨਾਲ ਪਾ ਲੂੰਗੀ ਆਪਣੇ।
ਉਈ ਆ ਤਾਂ ਉਹ ਤੋਂ ਵੀ ਸੋਹਣੀ ਆ, ਇਹ ਗਰੰਟੀ ਦੀ ਆ।
ਇਹ ਮਤਲਬ ਕੰਪਨੀ ਦੀ ਆ।
ਮੈਂ ਲੈ ਲੈ।
ਗਰੰਟੀ ਦੀ ਕੰਪਨੀ ਦੀ।
ਹਾਂ, ਮੈਂ ਡੱਬਾ
ਨਹੀਂ, ਇਹਦੇ ਵਿੱਚ ਇਹਨੂੰ ਪੈਕ ਕਰ ਦਿੰਦੇ ਸਾਈਜ਼ ਨੂੰ ਹਜੇ।
ਪੈਕ ਕਰਨੀ ਆ ਮੈਂ।
ਉਹ ਦੂਸਰਾ ਡੱਬਾ।
ਫਿਰ ਸਾਈਜ਼ ਕਿੰਨੇ ਦਿਨ ਚੱਲਣਗੀਆਂ ਸਾਈਜ਼?
ਇੱਕ ਦਿਨ ਮੇਰੀ ਕੱਲ ਹੈਂਗ ਹੋ ਗਈ ਸੀ ਘੜੀ।
ਜਿੰਨੇ ਦਿਨ ਚਾਹੋ ਉਨੇ ਦਿਨ। ਇਹ ਦੱਸਿਆ ਨਹੀਂ।
ਫਿਰ ਮੇਰੀ ਘੜੀ ਹੈਂਗ ਹੋ ਗਈ, ਪਤਾ ਨਹੀਂ ਕਾਹਤੇ।
ਇਹ ਵੀ ਸੇਮ ਹੀ ਆ ਫਰੇਮ ਕਿ ਨਹੀਂ?
ਨੋ, ਆ ਕੰਪਨੀ ਦੀ ਆ।
ਚੱਲ ਭੈਣੇ, ਕੋਈ ਗੱਲ ਨੀ।
ਆ ਸੋਹਣੀ ਆ।
ਠੀਕ ਨੇ, ਠੀਕ ਨੇ ਦੋਨੋਂ।
ਉਹ ਵੀ ਨਹੀਂ ਸੋਹਣੀ ਲੱਗੀ।
ਚਲੋ ਤੁਸੀਂ ਕੱਪੜੇ ਖੋਲੋ।
ਤੂੰ ਜਿਹੜੀ ਬਿਨਾਂ ਗਰੰਟੀ ਦੀ ਆਈ ਉਹ ਪਾ ਲਿਆ ਕਰ।
ਸਹਿਜ, ਮੈਨੂੰ ਟੈਨਸ਼ਨ ਹੋਈ ਪਈ ਆ। ਸਹਿਜ, ਮੇਰੀ ਹੈਲਪ ਕਰਾ ਦਿਓ। ਦੇਖੋ ਜੀ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਸੋਚ ਕੇ ਦੇਖੋ। ਹਾਏ ਐਡੀ ਪੰਡ, ਮੈਂ ਕੱਪੜੇ ਤੈਅ ਕਰਨੇ ਨੇ, ਮੈਂ ਕਿਵੇਂ ਕਰਾਂ, ਸਮਝ ਨਹੀਂ ਲੱਗਦੀ। ਜੀ ਨਹੀਂ ਕਰਦਾ ਹੁਣ ਤਾਂ ਮੇਰਾ ਜੀ ਕਰਦਾ। ਹਲੇ ਮੈਂ ਉਹ ਘਿਓ ਵੀ ਨਹੀਂ ਰਿੜਕਿਆ, ਮੈਂ ਉਹ ਫਿਰ ਰੱਖਤਾ ਸੀਗਾ ਕਿਉਂਕਿ ਠੰਡਾ ਜ਼ਿਆਦਾ ਸੀਗਾ। ਮੈਂ ਕਿਹਾ ਚੱਲ ਉਹ ਕਰ ਦਿੰਦੀ ਆ ਵੀ ਬਾਅਦ ਚ ਰਿੜਕ ਲੈਂਦੀ ਆ ਨਾ, ਕਿਉਂਕਿ ਠੰਡਾ ਜ਼ਿਆਦਾ ਸੀਗਾ। ਫਿਰ ਮੈਂ ਉਹੀ ਆਪਣੇ ਭਾਂਡੇ ਭੁੰਡੇ ਮਾਂਜ ਕੇ, ਝਾੜੂ ਪੋਚਾ ਪੂਚਾ ਲਾ ਕੇ ਹੁਣ ਮੈਂ ਤਾਂ ਕਰਨੇ ਕੱਪੜੇ। ਚਲੋ ਜੀ, ਮੈਂ ਕੱਪੜੇ ਤੈਅ ਕਰ ਲਵਾਂ।
ਆ ਦੇਖੋ ਗਾਇਸ, ਮੰਮਾ ਮਾਰ ਰਹੇ ਆ ਕੱਪੜਿਆਂ ਦੀ ਤੈਅ।
ਬਹੁਤ ਕੱਪੜੇ ਸੀਗੇ, ਬਹੁਤ ਜ਼ਿਆਦਾ। ਹਾਂ, ਮੈਨੂੰ ਇਹ ਕੰਮ ਬੋਰਿੰਗ ਲੱਗਦਾ ਕੱਪੜਿਆਂ ਵਾਲਾ, ਮੈਨੂੰ ਸੱਚੀ ਸਹੁੰ ਲੱਗੇ, ਮੈਨੂੰ ਇੰਨਾ ਬੋਰਿੰਗ ਲੱਗਦਾ।
ਮੰਮਾ ਨੂੰ ਬੋਰਿੰਗ ਕੰਮ ਲੱਗਦਾ ਇਹ ਵੀ।
ਦੇਖੋ ਇੱਧਰ ਮਾਰ ਮਾਰ ਤੇ ਹਾਂ, ਉਹ ਚਾਦਰਾਂ ਪਈਆਂ ਉੱਧਰ, ਆਹ ਇੱਧਰ ਪਿੱਛੇ ਮੈਂ ਬੰਨ ਲਏ ਕੱਪੜੇ। ਆਹ ਤਾਂ ਮੇਰੇ ਬੈੱਡ 'ਚ ਰੱਖਣੇ ਸਾਈਡ, ਇੱਧਰ ਰੱਖ ਦਿੰਦੇ
ਆ ਦੇਖੋ ਮੇਰੀ ਵਾਚ,
ਆ। ਆਹ ਦੇਖੋ, ਅਸੀਂ ਜਦੋਂ ਆਹ ਫੜ ਲਿਆ ਮੈਂ ਪਾਪਾ ਦੀ ਤੈਅ ਮਾਰ ਮਾਰ ਕੇ ਦਿੰਦੀ ਆ ਪਾਪਾ ਦੇ ਉਹਦੇ 'ਚ ਖਾਨੇ 'ਚ ਰੱਖਿਆ, ਠੀਕ ਆ।
ਇਹਦੇ ਵਿੱਚ ਕਲੀਅਰ ਨਹੀਂ ਆ ਰਹੀ, ਬਾਅਦ ਚ ਦਿਖਾਉਂਗੀ ਮੈਂ।
ਬਹੁਤ ਕੱਪੜੇ ਨੇ ਸ਼ਾਇਦ ਦਿਖਾ ਤੇ ਦਿਖ ਰਹੇ ਨੇ ਕੱਪੜੇ।
ਯੈਸ, ਆ ਦੇਖੋ, ਆ ਦੇਖੋ, ਹਜੇ ਆ ਦੇਖੋ ਆਹ ਪੂ।
ਮੈਂ ਨਾ ਮੈਨੂੰ ਨੀਂਦ ਆਉਣ ਲੱਗ ਗਈ, ਸੱਚੀ ਦੱਸਾਂ ਮੈਨੂੰ ਨੀਂਦ ਆਉਣ ਲੱਗ ਗਈ, ਮੈਂ ਬੋਰਿੰਗ ਜੀ ਹੋ ਗਈ, ਮੈਨੂੰ ਬੋਰ ਹੋਈ ਪਈ ਆ ਇੰਨੀ ਆ, ਮੈਨੂੰ ਕਿ ਘੁੰਮਣ ਘੇਰੀਆਂ ਜਿਹੀਆਂ ਪਾ ਲਈਆਂ ਪਈਆਂ ਨੀਂਦ ਨੇ।
ਮੰਮਾ ਟਿਊਸ਼ਨ ਕਿੰਨੇ ਵਜੇ ਜਾਣਾ?
ਟਿਊਸ਼ਨ ਚਲੇ ਜਾ 3 ਵਜੇ, 2:30 ਵਜੇ ਸੱਚ।
2:30 ਵਜੇ?
ਹਾਂ, ਦੀਦੀ ਨੇ ਸਾਰੇ ਟਾਈਮ ਕਹਿਤਾ ਸੀ ਕਿ ਜੇ ਟਾਈਮ ਮਰਜ਼ੀ ਆ ਜਾ।
3 ਵਜੇ ਚੱਲੂਗੀ, 3 4।
ਨਹੀਂ, 2:30 ਵਜੇ ਚਲੇ ਆ।
ਨਹੀਂ ਨਹੀਂ, 2:30 ਵਜੇ ਚਲੇ ਆਇਓ, ਜੇ ਫਿਰ ਆਪਣਾ ਖੰਨੇ ਦਾ ਜਾਣ ਦਾ ਬਣ ਗਿਆ ਫਿਰ ਆਪਾਂ ਖੰਨੇ ਚਲੇ ਜਾਵਾਂਗੇ।
ਢਾਈ ਕਿੰਨਾ ਹੁੰਦਾ? ਢਾਈ ਕਿੰਨਾ ਹੁੰਦਾ?
ਹੂੰ।
ਢਾਈ ਕਿੰਨਾ ਹੁੰਦਾ?
ਆ ਲੈ ਪਹਿਲਾਂ ਪਾਪਾ ਦੇ ਖਾਨੇ 'ਚ ਰੱਖ ਲੈ।
ਢਾਈ ਕਿੰਨਾ ਹੁੰਦਾ? ਢਾਈ
2 2
ਪਾਪਾ ਦੀ ਪਜਾਮੀ,
2 ਵਜੇ,
2 2 30 ਆਹ ਕਰਕੇ।
ਪਜਾਮੀ।
2:30 ਤੇ। ਹਾਂਜੀ।
ਬੜਾ ਗੰਦਾ ਕੰਮ ਆ। ਇੱਕ ਮੈਨੂੰ ਪ੍ਰੈਸ ਆ ਕੱਪੜੇ ਸਾਂਭਣੇ ਤਾਂ ਨਾ ਹਜੇ ਹੋਰ ਸਿਰ ਦਰਦੀ ਆ। ਹੁਣ ਤੇ ਮੈਂ ਹੁਣ ਨਹੀਂ ਛੇੜਦੀ ਆ, ਵਿਆਹ ਤੋਂ ਬਾਅਦ ਆ ਕੇ ਛੇੜੂੰਗੀ, ਕਿਉਂਕਿ ਵਿਆਹ ਤੋਂ ਆਹ ਕਰਨਾ ਇੱਕ ਹੁਣ ਸਾਰੇ
ਮੈਨੂੰ ਪਹਿਲਾਂ ਪਹਿਲਾਂ ਗਾਈਜ਼ ਵਧੀਆ ਲੱਗਦੇ ਹੁੰਦੇ ਸੀ ਪ੍ਰੈਸ ਕਰਨੀ, ਜਦ ਫਿਰ ਮੰਮਾ ਕਹਿੰਦੇ ਪੁੱਤ ਆ ਲੈ ਆ ਵੀ ਪ੍ਰੈਸ ਕਰਦੇ, ਡਰੈਸ ਪ੍ਰੈਸ ਕਰ ਦਿਆ ਕਰ ਰੋਜ਼। ਮੈਂ ਕਿਹਾ ਫੇਰ ਨਹੀਂ ਮੇਰਾ ਮਨ ਕਰਦਾ ਸੀ ਡਰੈਸ ਪ੍ਰੈਸ ਕਰਨ ਨੂੰ।
ਪਤਾ ਮੈਂ ਨਾ
ਇੱਕ ਦੋ ਦਿਨ ਹੀ ਵਧੀਆ ਲੱਗਿਆ।
ਆਹ ਕੀ ਕਹਿੰਦੇ ਹੁੰਦੇ ਨੇ, ਕੀ ਕਹਿਣ ਲੱਗੀ ਸੀ,
ਆ ਭੁੱਲ ਗਏ, ਭੁੱਲ ਗਏ।
ਆ ਲੈ ਫੜੀ, ਆ ਲੈ। ਖੜ ਜਾ, ਖੜ ਜਾ, ਸਹਿਜ ਆਪਣੇ ਆਪ ਹੀ ਰੱਖੂਗੀ ਪੁੱਤ ਫਿਰ ਇਹ ਤੁਸੀਂ ਗਾਹ ਪਾ ਦੇਣਾ।
ਔਰ ਰਹਿਣ ਦੇ, ਮੈਂ ਆਪਣੇ ਆਪ ਹੀ ਰੱਖੂੰ।
ਨਹੀਂ, ਆਪੇ ਅਸੀਂ ਮੈਂ ਆਪਣੇ ਆਪੇ ਰੱਖ ਲੈਣੇ ਆ। ਆਹ ਇਨਰ ਵਗੈਰਾ ਤਾਂ ਨਾ ਇਹ ਪਿਛਲੀ ਅਲਮਾਰੀ 'ਚ ਰੱਖ ਦੋ, ਹੁਣ ਨਹੀਂ ਇਹ ਪੈਣੇ ਹੈਗੇ, ਇਹਨਾਂ ਨੂੰ ਬਾਅਦ 'ਚ ਚੱਕ ਲਈ, ਚੰਗਾ?
ਮੈਂ ਅੰਦਰ ਬਾਹਰ ਤੇ ਅੰਦਰ ਆਪਣੇ
ਹੈਂ? ਆਹ ਵਾਲੇ ਹਜੇ
ਮੇਰੇ ਵੀ ਪਏ ਨੇ ਮੰਮਾ ਉੱਥੇ।
ਚਲੋ ਕੱਲ ਨੂੰ ਦੇਖ
ਕੱਲ੍ਹ ਨੂੰ ਮੈਂ ਦੇਖੂੰਗੀ, ਕੱਲ੍ਹ ਨੂੰ ਕਰਾਂਗੀ।
ਤਾਂ ਹਲੇ ਹੇਠ ਅਲਮਾਰੀ 'ਚ ਰੱਖ ਦਾਂਗੇ ਨੀਚੇ
ਮੇਰਾ ਲਿਸਨਿੰਗ ਪੇਪਰ ਕੱਲ੍ਹ ਨੂੰ ਆ। ਮੰਮਾ, ਇਸ ਵਾਰ ਪੰਜਾਬੀ ਦਾ ਨਹੀਂ ਹੋਣਾ ਲਿਸਨਿੰਗ, ਕਹਿੰਦੇ ਉਹ ਪਿਛਲੇ ਟਰਮ ਦਾ ਹੀ ਸੀ। ਪੰਜਾਬੀ ਦੀ ਟੈਨਸ਼ਨ ਮੁਕਤ, ਮਤਲਬ ਉਹਦਾ ਲਿਸਨਿੰਗ ਦਾ ਹੋਣਾ ਨਹੀਂ ਹੈਗਾ, ਪਰ ਉਹ ਹੈਗਾ ਵੀ 90।
ਚਲੋ ਜੀ, ਮੈਂ ਕੱਪੜਿਆਂ ਨੂੰ ਤੈਅ ਮਾਰ ਲਵਾਂ, ਮੈਂ ਤੁਹਾਨੂੰ ਫਿਰ ਮਿਲਦੀ ਹਾਂ, ਕਿਉਂਕਿ ਮੈਂ ਇਹਨਾਂ ਨੂੰ ਚਾਹ ਪਾਣੀ ਪਿਲਾ ਕੇ ਵੀ ਕੁਛ ਖਿਲਾ ਪਿਲਾ ਕੇ ਭੇਜਦੀ ਹਾਂ ਫਿਰ ਟਿਊਸ਼ਨ ਤੇ। ਫਿਰ ਇਹ ਟਿਊਸ਼ਨ ਜਾਣਗੇ। ਜੇ ਸਾਡਾ ਕੰਨੇ ਦਾ ਬਣ ਗਿਆ ਪ੍ਰੋਗਰਾਮ ਤਾਂ ਫਿਰ ਅਸੀਂ ਜਾਵਾਂਗੇ।
ਤੇ ਮੰਮਾ ਵਿਚਾਰੇ ਹੋ ਗਏ ਆ ਪੂਰੇ ਬੋਰ।
ਹੋਰ ਕੀ, ਮੈਨੂੰ ਤਾਂ ਨੀਂਦ ਆਉਣ ਲੱਗ ਗਈ ਹੁਣ। ਮੇਰਾ ਜੀ ਕਰਦਾ ਮੈਂ ਸੋ ਜਾਣਾ, ਮੈਂ ਤੁਹਾਨੂੰ ਭੇਜ ਦਵਾਂ।
ਹਾਂਜੀ, ਇਹ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਵੀਡੀਓ ਨੂੰ ਫੁੱਲ ਵਾਚ ਕਰਨਾ ਨਾ ਭੁੱਲਣਾ ਔਰ ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵਲੌਗ ਨਾਲ। Bye bye, take care.